ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਮੌਸਮੀ ਫਲ ਹੁੰਦੇ ਆ, ਜਿਵੇਂ ਅੱਜ ਕੱਲ੍ਹ ਮੌਸਮ ਆ ਖਰਬੂਜੇ ਦਾ, ਮਤੀਰੇ ਦਾ, ਖੱਖੜੀਆਂ ਦਾ। ਅਤੇ ਇਹਨਾਂ ਨੂੰ ਤੁਸੀਂ ਜਦੋਂ ਕੱਟਣਾ ਵਾ, ਖਾਣਾ ਵਾ, ਤਾਂ ਆਪਾਂ ਇੱਕ ਗਲਤੀ ਕਰਦੇ ਹਾਂ। ਇਹਨਾਂ ਵਿੱਚੋਂ ਜਿਹੜੇ ਆ ਬੀਜ ਨਿਕਲਦੇ ਆ, ਆਹ ਬੀਜ ਨਿਕਲਦੇ ਆ ਇਸ ਤਰ੍ਹਾਂ ਦੇ ਇਹਦੇ ਵਿੱਚੋਂ, ਦੇਸੀ ਖਰਬੂਜੇ ਦੇ ਵਿੱਚੋਂ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਹੀ ਵੇਸਟ ਸਿੱਟ ਦਿੰਦੇ ਹਾਂ, ਕੂੜੇ ਦੇ ਵਿੱਚ ਸਿੱਟ ਦਿੰਦੇ ਹਾਂ। ਅਤੇ ਇਹ ਗਲਤੀ ਕਦੇ ਵੀ ਨਾ ਕਰੋ। ਇਹ ਬਹੁਤ ਕੀਮਤੀ ਚੀਜ਼ ਆ ਅਤੇ ਬਹੁਤ ਵਧੀਆ ਕੰਮ ਕਰਦੇ ਆ ਇਹ ਸਰੀਰ ਵਾਸਤੇ, ਦਿਮਾਗ ਵਧਾਉਣ ਵਾਸਤੇ ਸਾਰਿਆਂ ਨਾਲੋਂ ਵਧੀਆ ਚੀਜ਼ ਆ ਇਹ। ਅਤੇ ਇਹਨੂੰ ਜਦੋਂ ਵੀ ਤੁਸੀਂ ਖਰਬੂਜਿਆਂ ਨੂੰ ਕੱਟਣਾ ਘਰੇ, ਚਾਹੇ ਮਤੀਰਾ ਕੱਟਣਾ, ਚਾਹੇ ਖੱਖੜੀਆਂ ਕੱਟਣੀਆਂ, ਤਾਂ ਉਹਨਾਂ ਦੇ ਜਿਹੜੇ ਬੀਜ ਆ ਇਹ ਤੁਸੀਂ ਵੇਸਟ ਦੇ ਵਿੱਚ ਨਹੀਂ ਸਿੱਟਣੇ। ਇਹਨਾਂ ਨੂੰ ਤੁਸੀਂ ਅਲੱਗ ਰੱਖ ਲੈਣਾ ਵਾ ਅਤੇ ਇਹਨਾਂ ਨੂੰ ਸਵਾਹ ਦੇ ਵਿੱਚ, ਜੇ ਘਰ ਦੇ ਵਿੱਚ ਸਵਾਹ ਹੈਗੀ ਆ ਤਾਂ ਉਹਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਸਲ ਲੈਣਾ ਵਾ। ਥੋੜ੍ਹਾ ਜਿਹਾ ਸੁਕਾ ਕੇ, ਪਹਿਲਾਂ ਇਹਨਾਂ ਨੂੰ ਸੁਕਾ ਲੈਣਾ ਬੀਆਂ ਨੂੰ ਆਪਾਂ, ਅਤੇ ਸੁਕਾ ਕੇ ਇਹਨੂੰ ਸਵਾਹ ਦੇ ਵਿੱਚ ਮਸਲ ਲੈਣਾ। ਜੇ ਸਵਾਹ ਕਿਸੇ ਕਾਰਨ ਘਰੇ ਨਹੀਂ ਹੈਗੀ ਤਾਂ ਮਿੱਟੀ ਦੇ ਵਿੱਚ, ਰੇਤੇ ਦੇ ਵਿੱਚ ਮਸਲ ਸਕਦੇ ਹੋ ਤੁਸੀਂ। ਅਤੇ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ, ਮਸਲ ਕੇ, ਅਤੇ ਇਹਨਾਂ ਨੂੰ ਤੁਸੀਂ ਆਰਾਮ ਦੇ ਨਾਲ ਬੈਠੇ ਹੋ, ਜਦੋਂ ਮੂੰਗਫਲੀ ਵਾਂਗੂ ਇਹਨਾਂ ਨੂੰ ਛਿੱਲ ਛਿੱਲ ਕੇ ਖਾਓ। ਨਾਲ ਤਾਂ ਟੇਸਟ ਆਉਂਦਾ ਵਾ, ਨਾਲੇ ਦਿਮਾਗ ਵੱਧਦਾ ਇਹਦੇ ਨਾਲ, ਇਮਿਊਨਿਟੀ ਵੱਧਦੀ ਆ ਦਿਮਾਗ ਦੀ, ਦਿਮਾਗ ਦੀ ਜਿਹੜੀ ਸੋਚਣ ਸ਼ਕਤੀ ਆ ਉਹ ਇਹਦੇ ਨਾਲ ਵੱਧਦੀ ਆ। ਅਤੇ ਕਦੇ ਵੀ ਇਹ ਗਲਤੀ ਨਹੀਂ ਕਰਨੀ ਵੀ ਇਹ ਤੁਸੀਂ ਕੀਮਤੀ ਚੀਜ਼ ਹੈ ਜਿਹੜੀ ਕੂੜੇ ਦੇ ਵਿੱਚ ਸਿੱਟ ਦੋ, ਠੀਕ ਆ। ਅਤੇ ਇਹਨੂੰ ਅੱਗੇ ਤੋਂ ਸੰਭਾਲ ਕੇ ਰੱਖਣਾ ਵਾ। ਜਦੋਂ ਵੀ ਖਰਬੂਜਾ ਹੋਵੇ, ਚਾਹੇ ਮਤੀਰਾ ਹੋਵੇ, ਹਦਵਾਣਾ ਕਹਿ ਦਿੰਦੇ ਆ, ਅਤੇ ਇਹਨੂੰ ਤੁਸੀਂ ਜ਼ਰੂਰ ਵਰਤਣਾ ਵਾ, ਖਾਣਾ ਵਾ, ਮੌਸਮ ਦੇ ਹਿਸਾਬ ਨਾਲ ਖਾਣਾ। ਮੌਸਮ ਤੋਂ ਬਗੈਰ ਤੁਸੀਂ ਫਲ ਨਹੀਂ ਖਾਣੇ। ਮੌਸਮ ਦੇ ਹਿਸਾਬ ਨਾਲ ਪੱਕੇ ਹੋਏ ਫਲ ਹੀ ਖਾਓ। ਜਿਹੜੇ ਕੈਮੀਕਲ ਨਾਲ ਪਕਾਏ ਵੇ ਫਲ ਹੁੰਦੇ ਆ ਉਹ ਨਾ ਖਾਓ। ਜੇ ਮੌਸਮ ਤੋਂ ਬਾਅਦ 'ਚ ਜਾਂ ਮੌਸਮ ਤੋਂ ਪਹਿਲਾਂ ਆਏ ਵੇ ਫਲ ਜਿਹੜੇ ਮਾਰਕੀਟ 'ਚ ਹੁੰਦੇ ਆ, ਉਹ ਖਾਣ ਯੋਗ ਨਹੀਂ ਹੁੰਦੇ।